ਜਦੋਂ ਅੰਦਰ ਭੁੱਖ ਲੱਗਦੀ ਆ ਪਿਆਸ ਲੱਗਦੀ ਆ ਹਨਾ ਤਾਂ ਬੰਦਾ ਰੋਟੀ ਪਾਣੀ ਵੱਲ ਜਾਂਦਾ ਜਦੋਂ ਮਨ ਨੂੰ ਪਿਆਸ ਲੱਗਦੀ ਆ ਤੁਹਾਡੇ ਨੂੰ ਪਿਆਸ ਲੱਗਦੀ ਆ ਫਿਰ ਬੰਦਾ ਆਪਣੇ ਗੁਰੂ ਵੱਲ ਭੱਜਦਾ ਸੋ ਇਹਨਾਂ ਦਾ ਸ਼ੁਕਰੀਆ ਹੈ ਮੇਰੇ ਮਹਾਰਾਜ ਦਾ ਸ਼ੁਕਰੀਆ ਜਿਹੜੇ ਸਾਨੂੰ बार-बार ਬੁਲਾਉਂਦੇ ਨੇ ਤੇ ਸਾਡੇ ਦੁੱਖ ਤਕਲੀਫਾਂ ਸਾਡੇ ਕਰਮ ਕੱਟਦੇ ਨੇ ਸਾਡੇ ਕੀਤੇ ਹੋਏ ਪਾਪ ਕਰਮ ਕੋਈ ਉਹ ਕੱਟਦੇ ਨੇ ਮਹਾਰਾਜ ਜੀ ਬਸ ਹਮੇਸ਼ਾ ਇਸੇ ਤਰ੍ਹਾਂ ਆਣਾ ਹੁੰਦਾ ਕਿ ਵਸ ਰੂਹਾਨੀਅਤ ਜਿਹੜੀ ਆ ਨਾ ਉਹ ਸਫ਼ਰ ਜਾਰੀ ਰਵੇ ਸੱਚੇ ਪਾਤਸ਼ਾਹ ਸਾਨੂੰ ਉਸ ਰਸਤੇ ਤੇ ਤੋਰ ਕੇ ਰੱਖੇ ਰੂਹਾਨੀਅਤ ਦੇ ਰਸਤੇ ਤੇ ਔਰ ਮਨ ਨੂੰ ਸਕੂਨ ਰਹੇ ਰੂਹ ਦੇ ਵਿੱਚ ਗੁਰੂ ਦਾ ਨਾਮ ਹੋਵੇ ਨਾਮ ਸਿਮਰਨ ਕੋਸ਼ਿਸ਼ ਆ ਕਿ ਸੱਚੇ ਪਾਤਸ਼ਾਹ ਜੀ ਜੋ ਉਹਨਾਂ ਨੇ ਬਾਣੀ ਚ ਕਿਹਾ ਹੈ ਵੀ ਆਪਾਂ ਉਸ ਰਸਤੇ ਤੇ ਚੱਲ ਸਕੀਏ ਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਮੇਨ ਚੀਜ਼ ਹੈਗੀ ਮੇਨ ਗੱਲ ਤਾਂ ਗੁਰੂ ਸਾਹਿਬ ਨੇ ਇਹ ਕਿ ਤੁਹਾਡੀ ਸੁਰਤ ਜਿਹੜੀ ਆ ਉਹਦੇ ਨਾਲ ਟਿਕ ਜਵੇ ਮਨ ਜਦੋਂ ਚੈਨ ਚ ਆ ਜੇਗਾ ਤਾਂ ਸਾਡੀ ਸੁਰਤ ਜਿਹੜੀ ਹੈਗੀ ਆ ਉਹ ਸ਼ਬਦ ਦੇ ਵਿੱਚ ਟਿਕ ਜੂਗੀ ਸੁਰਤ ਤੇ ਸ਼ਬਦ ਜਦੋਂ ਮੇਲ ਹੋ ਗਿਆ ਬਸ ਉਹੀ ਸਫ਼ਰ جاری ਆ ਇਸੇ ਕਰਕੇ ਮਹਾਰਾਜ ਦੇ ਚਾਨਾ ਨਾਲ ਲੱਗੇ ਹੋਏ ਕਿ ਮਹਾਰਾਜ ਬਖਸ਼ਿਸ਼ਾ ਕਰਨ ਦੇ ਕਨਸੈਪਟ ਕੀਤੇ ਹੋਤੇ ਵੀ ਨਾਲ ਆ ਰਹੇ ਨੇ ਬੁਰ ਮਾਰੇ ਕੇ ਪ੍ਰਯਾਸ ਕੀਤੀ ਹੈ ਆਉਣ ਵਾਲੇ ਸਮੇਂ ਵਿੱਚ ਬੇਟਾਂ ਨੂੰ ਕੋਈ ਕਨਸੈਪਟ ਆ ਰਿਹਾ ਆ ਪਤਾ ਨਾ ਮਾਲਕ ਦੇ ਅੱਗੇ ਸਰੈਂਡਰ ਕੀਤਾ ਹੁੰਦਾ ਹੈ ਮਾਲਕ ਜੋ ਕਰਦਾ ਹੈ ਉਹ ਜਿਆਦਾ ਵਧੀਆ ਹੁੰਦਾ ਹੈ ਕਿਉਂਕਿ ਆਪਾਂ ਕੁਝ ਨਹੀਂ ਕਰ ਸਕਦੇ ਇਹ ਸਾਰੇ ਸਕ੍ਰਿਪਟ ਮਾਲਕ ਦੇ ਹੱਥ ਚਾ ਜੋ ਹੋਣਾ ਹੈ ਇੱਕ ਇੱਕ ਪੱਤਾ ਕਿਵੇਂ ਹਿਲਣਾ ਕੀ ਹੋਣਾ ਉਹ ਮਾਲਕ ਨੂੰ ਪਤਾ ਹੈ ਸੋ ਅਸੀਂ ਤਾਂ ਬਸ ਇਦਾਂ ਹੁੰਦਾ ਕਿ ਉਹਦੇ ਅੱਗੇ ਝੁਕਦੇ ਆ ਕੇ ਸਕੂਨ ਨੇ ਮੰਨੂ ਐਨਰਜੀ ਲੈ ਕੇ ਜਾਣੇ ਆ ਬਾਕੀ ਮਾਲਕ ਦੇ ਹੱਥ ਚ ਜਿੱਦ ਨੂੰ ਤੋਰੀ ਜਾਣਾ ਉਦੋਂ ਨੂੰ ਤੋਰੀ ਜਾਵਾਂਗੇ ਆਪਾਂ ਨਾ ਕੋਈ ਪਲਾਨ ਨਹੀਂ ਕਰਦੇ ਆਪਾਂ ਕਿਉਂਕਿ ਮਾਲਕ ਦੇ ਹੱਥ ਚ ਆ ਸਾਰਾ ਕੁਝ ਆ ਸਭ ਤੋਂ ਪਹਿਲਾਂ ਤਾਂ ਸਾਰੇ ਵਿਊਅਰਸ ਨੂੰ ਤੁਹਾਡਾ ਸਤਿ ਸ੍ਰੀ ਅਕਾਲ ਤੇ ਉਹੀ ਗੱਲ ਹੈ ਕਿ ਹਰ ਇੱਕ ਵਾਰ ਜਦੋਂ ਆਈਦਾ ਕਦੇ ਵੀ ਆਈਦਾ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਤਾਂ ਕਲਾਕਾਰ ਬਣ ਕੇ ਨਹੀਂ ਸੰਗਤ ਬਣ ਕੇ ਆਈਦਾ ਤੇ ਕੋਈ ਵੀ ਬੰਦਾ ਕੋਈ ਵੀ ਕੁਝ ਵੀ ਕਰਦਾ ਉਹ ਸੰਗਤ ਬਣ ਕੇ ਆਉਂਦਾ ਤੇ ਇਥੋਂ ਝੋਲੀਆਂ ਭਰ ਕੇ ਲੈ ਕੇ ਜਾਂਦਾ ਤੇ ਅਸੀਂ ਵੀ ਝੋਲੀਆਂ ਲੈ ਕੇ ਆਏ ਆ ਖਾਲੀ ਭਰ ਕੇ ਮਹਾਰਾਜ ਦੀ ਕਿਰਪਾ ਮਹਾਰਾਜ ਕਿਰਪਾ ਕਰਨਗੇ ਭਰ ਕੇ ਲੈ ਕੇ ਜਾਈਏ ਝੋਲੀਆਂ ਇਥੋਂ ਮਹਾਰਾਜ ਕਿਰਪਾ ਕਰਨ ਤੇ ਅਸੀਂ ਆਪਣੇ ਪਿਛਲੀ ਵਾਰੀ ਆਏ ਸੀਗੇ ਉਦੋਂ ਕੰਮ ਦੀ ਬਲੇਸਿੰਗਸ ਲੈ ਕੇ ਗਏ ਸੀਗੇ ਹੁਣ ਅਸੀਂ ਆਪਣਾ ਜੋ ਵੀ ਅਸੀਂ ਫਿਊਚਰ ਦੇ ਵਿੱਚ ਹੋਰ ਵੀ ਜਿੰਨੇ ਪ੍ਰੋਜੈਕਟ ਲੈ ਕੇ ਆ ਰਹੇ ਆ ਫਿਰ ਇਜਾਜ਼ਤ ਅਸੀਂ ਇਥੋਂ ਮਹਾਰਾਜ ਕੋਲੋਂ ਲੈ ਕੇ ਜਾਣੇ ਹਮੇਸ਼ਾ ਤੇ ਤੁਸੀਂ ਸਾਰੇ ਜਣੇ ਜਲਦੀ ਸੁਣੋਗੇ ਸਾਰਾ ਕੁਝ ਬਹੁਤ ਜਲਦੀ ਸੁਣੋਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਜਿੱਦਾਂ ਸਮਝ ਕਿਵੇਂ ਦੇਖਦੇ ਹਾਂ ਕਿਉਂਕਿ ਗਾਇਕੀ ਦੇ ਖੇਤਰ ਵਿੱਚ ਨਵੇਂ ਨਵੇਂ ਗਾਇਕ ਆ ਰਹੇ ਨੇ ਜੇ ਗੱਲ ਕਰੀ ਪੁਰਾਣੇ ਸਮੇਂ ਦੇ ਵਿੱਚ ਤਾਂ ਚੰਗੇ ਉਸਤਾਦ ਦੀ ਸ਼ਗਿਰਦੀ ਕਰਨੀ ਪੈਂਦੀ ਸੀ ਪਰ ਅੱਜ ਕੱਲ ਜਿਹੜਾ ਮਾਹੌਲ ਹੈ ਉਹ ਬਿਨਾਂ ਸਿੱਖੇ ਤੋਂ ਹੀ ਹੈ ਤੇ ਉਹ ਮਤਲਬ ਆਪਣੇ ਆਪ ਹੀ ਸਿੰਗਰ ਬਣ ਜਾਂਦੇ ਨੇ ਉਹ ਲੱਗ ਜਾਂਦੇ ਨੇ ਗਾਉਣ ਸ਼ਗਿਰਦੀ ਕਿੰਨੀ ਕੁ ਕਰਨੀ ਚਾਹੀਦੀ ਹੈ ਕਿੰਨਾ ਕੁ ਸਿੱਖਣ ਦੀ ਦੇਖੋ ਗੁਰੂ ਬਿਨਾ ਗੱਤ ਨਹੀਂ ਇਹ ਤਾਂ ਇਹ ਰਿਐਲਿਟੀ ਆ ਅਸਲ ਦੇ ਵਿੱਚ ਗੁਰੂ ਤਾਂ ਤੁਹਾਡਾ ਹੋਣਾ ਚਾਹੀਦਾ ਕਿਉਂਕਿ ਬੇਗੁਰੇ ਨੂੰ ਫਿਰ ਡਾਂਗਾ ਹੀ ਪੈਂਦੀਆਂ ਨੇ ਹਮੇਸ਼ਾ ਇਹ ਗੁਰੂ ਵਾਲਾ ਹੋਣਾ ਚਾਹੀਦਾ ਬੰਦਾ ਚਾਹੇ ਉਹ ਤੁਹਾਡਾ ਈਸ਼ਟ ਹੋਣ ਚਾਹੇ ਤੁਹਾਡੇ ਜਿਹੜਾ ਤੁਹਾਨੂੰ ਕੁਝ ਵੀ ਸਿਖਾ ਰਹੇ ਨੇ ਚਾਹੇ ਉਹ ਖਾਣਾ ਬਣਾਉਣਾ ਹੀ ਕਿਉਂ ਨਹੀਂ ਹੈਗਾ ਸੰਗੀਤ ਕਿਉਂ ਨਹੀਂ ਹੈਗਾ ਚਾਹੇ ਕੁਝ ਵੀ ਹੋਵੇ ਚਾਹੇ ਕੁਝ ਵਾਹਨ ਚਲਾਉਣਾ ਹੈ ਕਿ ਆ ਗੱਡੀ ਚ ਚਲਾਉਣ ਜਿਹੜਾ ਵੀ ਤੁਹਾਨੂੰ ਗੱਡੀ ਵੀ ਜੇ ਚਲਾਉਣਾ ਸਿਖਾ ਰਿਹਾ ਖਾਣਾ ਵੀ ਬਣਾਉਣਾ ਸਿਖਾ ਰਿਹਾ ਉਹ ਵੀ ਤੁਹਾਡਾ ਉਸਤਾਦ ਹੈ ਉਸਤਾਦ ਆ ਤੁਹਾਡਾ ਚਾਹੇ ਆ ਜ਼ਰੂਰੀ ਨਹੀਂ ਹੈ ਕਿ ਕੋਈ ਤੁਹਾਨੂੰ ਐਕਟਿੰਗ ਸਿਖਾ ਰਿਹਾ ਜਾਂ ਸਿੰਗਿੰਗ ਸਿਖਾ ਰਿਹਾ ਜਾਂ ਤੁਹਾਨੂੰ ਕਲਾਸਿਕਲ ਸੰਗੀਤ ਸਿਖਾ ਰਿਹਾ ਕਿਸੇ ਤਰੀਕੇ ਦਾ ਵੀ ਹੈ ਨਾ ਜ਼ਰੂਰਤ ਹੁੰਦੀ ਹੈ ਗੁਰੂ ਦੀ ਹਰੇਕ ਮੋੜ ਤੇ ਜ਼ਰੂਰਤ ਹੁੰਦੀ ਹੈ ਕਿਉਂਕਿ ਗੁਰੂ ਆਲਾ ਫਿਰ ਉੱਥੇ ਹੀ ਬਖਸ਼ਾ ਜਾਂਦਾ ਉੱਤੇ ਤੇ ਬੇਗੁਰਾ ਨਹੀਂ ਬਖਸ਼ਾ ਜਾਂਦਾ ਤੇ ਅੱਜ ਕੱਲ ਜਿਹੜੇ ਸਿੰਗਰ ਹੈਗੇ ਨੇ ਉਹ ਮਹਾਰਾਜ ਦੀ ਰਹਿਮਤ ਆਉਣਾ ਤੇ ਇਸ ਕਰਕੇ ਉਹ ਹਿੱਟ ਨੇ ਤੇ ਇਸ ਕਰਕੇ ਹੀ ਹਿੱਟ ਨੇ ਕਿਉਂਕਿ ਉਹ ਅੱਧੇ ਕੁਝ ਲੋਕ ਮਿਹਨਤ ਕਰਦੇ ਨੇ ਕੁਝ ਦੀ ਮਹਾਰਾਜ ਬਹੁਤ ਜਲਦੀ ਸੁਣ ਲੈਂਦੇ ਨੇ ਜਿਹੜੇ ਰਾਤੋ ਰਾਤ ਵੀ ਚੱਲ ਪੈਂਦੇ ਨੇ ਤਾਂ ਇਸ ਕਰਕੇ ਮਹਾਰਾਜ ਦਾ ਹੱਥ ਉਹਨਾਂ ਦੇ ਸਿਰ ਤੇ ਹੁੰਦਾ ਤੇ ਇਸ ਕਰਕੇ ਚੱਲ ਪੈਂਦੇ ਨੇ ਇਸ ਕਰਕੇ ਹੀ ਉਹਨਾਂ ਦੀਆਂ ਝੋਲੀਆਂ ਉਹ ਪਿਛਲੇ ਜਨਮ ਦਾ ਕੁਝ ਲਿਖਾ ਕੇ ਲੈ ਕੇ ਆਏ ਹੁੰਦੇ ਨੇ ਕਈ ਵਾਰੀ ਜਿਹੜਾ ਇਸ ਜਨਮ 'ਚ ਪੂਰਾ ਕਰਨਾ ਹੁੰਦਾ ਕਈ ਵਾਰੀ ਉਹਨਾਂ ਨੇ ਤਾਂ ਇਸ ਕਰਕੇ ਮੈਂ ਤਾਂ ਇਹੀ ਕਹੂੰਗਾ ਕਿ ਜਿਹਨੇ ਨਵੇਂ ਕਲਾਕਾਰ ਆ ਰਹੇ ਨੇ ਸਿੱਖੋ ਜ਼ਰੂਰ ਸੰਗੀਤ ਬਹੁਤ ਅੱਛੀ ਚੀਜ਼ ਹੈ ਬਹੁਤ ਅੱਛੀ ਚੀਜ਼ ਹੈ ਗੁਰੂ ਹਮੇਸ਼ਾ ਤੁਹਾਡਾ ਹੋਣਾ ਚਾਹੀਦਾ ਤੁਸੀਂ ਸਿੱਖੋ ਵੀ ਪਰ ਕੋਸ਼ਿਸ਼ ਕਰੋ ਕਿ ਕਾਲੀ ਨਾ ਕਰੋ ਕਿਸੇ ਵੀ ਕੰਮ ਦੇ ਵਿੱਚ ਕਿਉਂ ਕਾਲੀ ਦਾ ਕੰਮ ਆਪਕਸਰ ਕਹਿੰਦੇ ਕਿ ਸ਼ੈਤਾਨ ਦਾ ਹੁੰਦਾ ਤੇ ਇਹ ਚੀਜ਼ਾਂ ਜਿਹੜੀਆਂ ਹੁੰਦੀ ਨੇ ਤੁਹਾਨੂੰ ਪਟਕਣ ਤੋਂ ਬਚਾਉਂਦੀਆਂ ਨੇ ਜੇ ਤੁਸੀਂ ਗੁਰੂ ਵਾਲੇ ਹੋ ਜਾਣਾ ਹੈ ਹਾਂ ਜੀ ਮਿਹਰਬਾਨ ਇਹ ਸਾਡੇ ਸੱਦ ਭਾਗ ਨੇ ਜੀ ਪਤਾ ਨਹੀਂ ਕਿਹੜੇ ਕਿਸੇ ਜਨਮ ਚ ਜਾਂ ਕਿਸੇ ਇਸ ਜਨਮ ਚ ਕੋਈ ਚੰਗਾ ਕਰਮ ਪੁੱਲਪ ਲਿਖੇ ਹੋ ਗਿਆ ਜਿਹੜਾ ਗੁਰੂ ਮਹਾਰਾਜ ਨੇ ਆਪਣੇ ਲੜ ਲਾਇਆ ਹੋਇਆ ਹਲੇ ਵੀ ਔਰ ਖੁਦ ਬਣਾਉਂਦੇ ਅਸੀਂ ਤਾਂ ਕੋਈ ਹੁੰਦੇ ਨਹੀਂ ਇਹ ਸੋਚ ਕੇ ਜਾਣ ਵਾਲੇ ਕਿਉਂਕਿ ਸੋਚੀ ਸੋਚਣਾ ਹੋ ਵੀ ਜੇ ਸੋਚ ਲੱਗਦਾ ਵੱਡੀ ਗੱਲ ਇਹ ਕਿ ਗੁਰੂ ਮਹਾਰਾਜ ਵਿਧ ਬਣਾਉਂਦੇ ਆਪ ਕਰੇ ਕਰਾਵੇ ਆਪਿਆ ਅਸੀਂ ਆਪ ਕਰਾਉਂਦੇ ਆ ਆਪ ਵਿਧ ਬਣਾਉਂਦੇ ਆ ਆਪ ਬੁਲਾਉਂਦੇ ਆ ਆਪ ਦਰਸ਼ਨ ਕਰਾਉਂਦੇ ਆ ਆਪ ਮੱਥਾ ਟਿਕਾਉਂਦੇ ਆ ਆਪ ਹੀ ਮਨ ਦੇ ਵਿੱਚ ਭਗਤੀ ਭਾਵਨਾ ਜਗਾਉਂਦੇ ਆ ਆਪ ਹੀ ਮਨ ਦੇ ਵਿੱਚ ਸਿਮਰਨ ਕਰਾਉਂਦੇ ਆ ਔਰ ਕ੍ਰੈਡਿਟ ਕਿਤੇ ਨਾ ਕਿਤੇ ਇਨਸਾਨ ਆਪ ਲੈ ਲੈਂਦਾ ਕਿ ਇਹ ਮੇਰੀ ਬਹੁਤ ਵੱਡੀ ਅਚੀਵਮੈਂਟ ਹੈ ਕਿ ਮੈਂ ਗੁਰੂ ਸਾਹਿਬ ਦਾ ਉਹਨਾਂ ਨੂੰ ਉਹਨਾਂ ਨੂੰ ਧਿਆਉਣਾ ਹੈ ਉਹਨਾਂ ਦਾ ਨਾਮ ਸਿਮਰਨ ਕਰਦਾ ਪਰ ਸੱਚਾਈ ਇਹ ਹੈ ਗੁਰੂ ਸਾਹਿਬ ਆਪ ਹੀ ਬੁਲਾਉਂਦੇ ਆ ਆਪ ਹੀ ਕਰਾਉਂਦੇ ਆ ਸੋ ਅੱਜ ਵੀ ਜੇ ਦੁਨੀਆਵੀ ਦੁਨੀਆਵੀ ਚੀਜ਼ਾਂ ਦੇ ਵਿੱਚੋਂ ਦੁਨੀਆਵੀ ਕਮਾਕਾਰਾਂ ਚੋਂ ਸਾਰੀ ਇਸ ਦੁਨੀਆ ਦੇ ਜੰਜਾਲ ਚੋਂ ਖੁਦ ਮਹਾਰਾਜ ਨੇ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਬੁਲਾਇਆ ਕਿ ਕੋਈ ਐਸੀ ਅ ਅਸ਼ੀਰਵਾਦ ਸਾਡੀ ਐਸੀ ਅਰਦਾਸ ਬੇਨਤੀ ਕਬੂਲ ਹੋਏ ਸਾਡੀ ਬਸ ਇਹੀ ਅਰਦਾਸ ਹੈ ਗੁਰੂ ਮਹਾਰਾਜ ਅੱਗੇ ਕਿ ਜਿਸ ਵੀ ਮੋਟਿਵ ਲਈ ਜੋ ਵੀ ਜਿਸ ਤਰ੍ਹਾਂ ਵੀ ਵਿਧ ਬਣਾਈ ਹੈ ਗੁਰੂ ਮਹਾਰਾਜ ਨੇ ਬਸ ਸਾਨੂੰ ਉਸ ਰਸਤੇ ਤੇ ਚੱਲਣ ਦੀ ਹਿੰਮਤ ਔਰ ਜੋ ਅੱਗੇ ਹੋਣ ਵਾਲਾ ਉਹਨੂੰ ਐਕਸੈਪਟ ਕਰਨ ਦਾ ਉਹਨੂੰ ਖੁਸ਼ੀ-ਖੁਸ਼ੀ ਐਕਸੈਪਟ ਕਰਨ ਦਾ ਜਿਹੜਾ ਬਲ ਬਚਦਾ ਸਰ ਰਸਤੇ ਲਈ ਕੁਝ ਨਵਾਂ ਲੈ ਕੇ ਆ ਰਹੇ ਇਹ ਗੁਰੂ ਮਹਾਰਾਜ ਦਾ ਕਰਮ ਹੈ ਜੀ ਸਾਰਾ ਉਹ ਜੋ ਕਰਵਾ ਰਹੇ ਆ ਚਾਹੇ ਫਾਦਰ ਸਾਹਿਬ ਕਰਦੇ ਸੀ ਚਾਹੇ ਮਦਰ ਅਜੀ ਵੀ ਕਰ ਰਹੀਆਂ ਚਾਹੇ ਵੱਡੇ ਬ੍ਰਦਰ ਨੇ ਚਾਹੇ ਮੈਂ ਆ ਕੋਈ ਵੀ ਕਲਾਕਾਰ ਜੀ ਕੁਝ ਕਰਦਾ ਹੈ ਤੇ ਗੁਰੂ ਮਹਾਰਾਜ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਪੋਸੀਬਲ ਤੇ ਇਹ ਵੀ ਪਲ-ਪਲ ਅਸੀਂ ਇਜਾਜ਼ਤ ਲੈਂਦੇ ਆ ਕਦੇ ਕਿਸੇ ਸਾਜ਼ ਨੂੰ ਹੱਥ ਲਾਉਣਾ ਕਦੇ ਹਰਮੋਨੀਅਮ ਤੇ ਬੈਣਾ ਰਿਆਜ਼ ਕਰਨ ਬੈਣਾ ਗਾਉਣ ਬੈਣਾ ਲਿਖਣ ਬੈਣਾ ਸਟੂਡੀਓਜ਼ ਰਿਕਾਰਡ ਕਰਨਾ ਸਟੇਜ ਤੇ ਚੜ ਕੇ ਕੁਝ ਗਾਉਣਾ ਭਾਵੇਂ ਉਹ ਧਾਰਮਿਕ ਹੋਵੇ ਸੂਫੀਆਨਾ ਹੋਵੇ ਭਾਵੇਂ ਦੁਨੀਆਵੀ ਹੋਵੇ ਸ਼ਗਨਾ ਦਾ ਗਾਣਾ ਹੋਵੇ ਕੁਝ ਹੋਵੇ ਭਾਵੇਂ ਐਂਟਰਟੇਨਮੈਂਟ ਦੀ ਗੱਲ ਹੋਵੇ ਗੁਰੂ ਮਹਾਰਾਜ ਨੇ ਆਪ ਕਰਉਣਾ ਉਹਨਾਂ ਦਾ ਨਾਮ ਲੈ ਕੇ ਸਟੇਜ ਤੇ ਚੜਦੇ ਆ ਉਹਨਾਂ ਦਾ ਨਾਮ ਲੈ ਕੇ ਸ਼ੁਰੂਆਤ ਕਰਦੇ ਆ ਤੇ ਬਸ ਇਹਨਾਂ ਕੋ ਹੌਸਲਾ ਹੋ ਜਾਂਦਾ ਹੈ ਸ਼ੁਰੂਆਤ ਉਹਨਾਂ ਦੇ ਨਾਮ ਤੇ ਹੋ ਜਵੇ ਤਾਂ ਉਹ ਉਹਦਾ ਅੰਜਾਮ ਵੀ ਅੱਛਾ ਹੀ ਹੁੰਦਾ ਸੋ ਜੋ ਵੀ ਕਰਾਂਗੇ ਜਿੱਦਾਂ ਵੀ ਕਰਾਂਗੇ ਇਹਨਾਂ ਦੀ ਇਜਾਜ਼ਤ ਲੈ ਕੇ ਔਰ ਬਸ ਜਿੱਦਾਂ ਉਹਨਾਂ ਦਾ ਹੁਕਮ ਹੋਏਗਾ ਉਦਾਂ ਤਾਂ ਚੱਲਦਾ ਰਹੇਗਾ ਥੈਂਕ ਯੂ